ਤੇ ਪੱਚੀ ਕਹਿ ਜਗਾ ਹੈ ਤੇਈ ਸੌ ਤੇਈ, ਪੰਜ, ਦਸ, ਪੰਦਰਾਂ, ਵੀਹ, ਚਾਲੀ, ਪੰਜਾਹ, ਚੌਵੀ ਸੌ ਚੌਵੀ ਰੁਪਏ, ਚੌਵੀ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੱਚੀ ਰੁਪਏ, ਚੌਵੀ ਸੌ ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਸੱਤਰ, ਚੌਵੀ ਸੱਤਰ, ਪਝੱਤਰ, ਅੱਸੀ, ਇਕਾਸੀ, ਨੱਬੇ, ਪਚਾਨਵੇਂ, ਪੱਚੀ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ।
Punjab ਵਿੱਚ ਸਰਕਾਰੀ ਖਰੀਦ ਜਿਹੜੀ ਇੱਕ ਝੋਨੇ ਦੀ ਇੱਕ ਅਕਤੂਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ, ਲੇਕਿਨ ਬਾਸਮਤੀ ਝੋਨਾ ਨਾਭਾ ਦੀ ਅਨਾਜ ਮੰਡੀ ਵਿੱਚ ਆਉਣਾ ਸ਼ੁਰੂ ਹੋ ਚੁੱਕਿਆ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਾਸਮਤੀ ਝੋਨੇ ਦੀਆਂ ਨੇ, ਜਿੱਥੇ ਕਿਸਾਨ ਜਿਹੜੇ ਖੇਤਾਂ ਵਿੱਚੋਂ ਵੱਢ ਕੇ ਫਸਲ ਨੂੰ ਮੰਡੀ ਵਿੱਚ ਲੈ ਕੇ ਆ ਰਹੇ ਨੇ, ਲੇਕਿਨ ਰੇਟ ਨਾ ਮਿਲਣ ਕਰਕੇ ਕਿਸਾਨ ਕਾਫੀ ਨਿਰਾਸ਼ ਨਜ਼ਰ ਆ ਰਹੇ ਨੇ। ਜਾਣਕਾਰੀ ਜੋ ਮਿਲ ਰਹੀ ਹੈ, ਇਸ ਜਿਹੜੀ ਨਾਭਾ ਅਨਾਜ ਮੰਡੀ ਦੇ ਵਿੱਚ ਇਸ ਟਾਈਮ ਜਿਹੜੀ ਪੰਦਰਾਂ ਸੌ ਨੌ ਕਿਸਮ ਦਾ ਝੋਨਾ ਜਿਹੜਾ ਪੱਚੀ ਸੌ ਦੇ ਕਰੀਬ ਜਿਹੜਾ ਵਿਕ ਰਿਹਾ, ਲੇਕਿਨ ਪਿਛਲੇ ਸਾਲ ਇਹੀ ਝੋਨਾ ਪੈਂਤੀ ਸੌ ਤੋਂ ਚਾਰ ਹਜ਼ਾਰ ਤੱਕ ਵਿਕ ਰਿਹਾ ਸੀ, ਤੇ ਜਿਸ ਕਰਕੇ ਜਿਹੜੇ ਕਿਸਾਨ ਨੇ ਹੁਣ ਕਾਫੀ ਨਿਰਾਸ਼ ਨਜ਼ਰ ਆ ਰਹੇ ਨੇ ਤੇ ਸਰਕਾਰ ਕੋਲ ਸਵਾਲ ਖੜੇ ਕਰ ਰਹੇ ਨੇ, ਕਿਉਂਕਿ ਸਰਕਾਰ ਨੇ ਦਾਅਵਾ ਕੀਤਾ ਸੀ ਵੀ ਪਾਣੀ ਨੂੰ ਬਚਾਉਣ ਲਈ ਬਾਸਮਤੀ ਝੋਨਾ ਤੇ ਖਾਸ ਤੌਰ ਤੇ ਛੱਬੀ ਕਿਸਮ ਦਾ ਜਿਹੜਾ ਝੋਨਾ ਲਗਾਇਆ ਜਾਵੇ, ਲੇਕਿਨ ਛੱਬੀ ਕਿਸਮ ਜਿਹੜਾ ਝੋਨਾ ਇਸ ਟਾਈਮ ਨਾਭਾ ਅਨਾਜ ਮੰਡੀ ਦੋ ਦਿਨ ਪਹਿਲਾਂ ਸੋਲਾਂ ਸੌ ਦੇ ਕਰੀਬ ਵਿਕਿਆ ਤੇ ਕਿਸਾਨਾਂ ਨੂੰ ਵੱਡਾ ਨੁਕਸਾਨ ਝੇਲਣਾ ਪਿਆ।
ਪ੍ਰੋਪਰ ਨਹੀਂ ਮਿਲ ਰਹੇ ਜੋ ਜ਼ਿਮੀਂਦਾਰ ਨੂੰ ਆਸਾਂ ਸੀਗੀਆਂ। ਜਿਹੜੇ ਹਿਸਾਬ ਨਾਲ ਇਸ ਵਾਰ ਬਾਸਮਤੀ ਦੀ ਬਿਜਾਈ ਹੋਈ ਹੈ, ਉਹ ਹਿਸਾਬ ਨਾਲ ਰੇਟ ਨਹੀਂ ਮਿਲ ਰਹੇ, ਜ਼ਿਮੀਂਦਾਰ ਘਾਟੇ 'ਚ ਜਾ ਰਿਹਾ। ਬਾਕੀ ਜਿਹੜੀਆਂ ਹੁਣ ਫਸਲਾਂ ਪੱਕੀਆਂ ਖੜ੍ਹੀਆਂ, ਜੇ ਜ਼ਿਮੀਂਦਾਰ ਨਹੀਂ ਵੱਢਦਾ ਤਾਂ ਖੇਤਾਂ 'ਚ ਨੁਕਸਾਨ ਹੋਊਗਾ। ਮੌਸਮ ਦਾ ਅੱਜ ਕੱਲ੍ਹ ਕੁਛ ਨਹੀਂ ਪਤਾ, ਮੌਸਮ ਖਰਾਬ ਚੱਲ ਰਿਹਾ। ਜੇ ਪੱਕੀ ਫਸਲ ਆ ਉਹਨੂੰ ਵੱਢ ਕੇ ਹੀ ਗੁਜ਼ਾਰਾ ਜ਼ਿਮੀਂਦਾਰ ਦਾ, ਹੋਰ ਉਹਦੇ ਕੋਲ ਕੋਈ ਹੱਲ ਨਹੀਂ ਗਾ। ਬਾਕੀ ਅਗਲੀ ਫਸਲ ਬਿਜਾਈ ਵਾਸਤੇ ਡੀ ਏ ਪੀ ਵਗੈਰਾ ਬਿਲਕੁਲ ਮਿਲ ਨਹੀਂ ਰਿਹਾ ਜੀ, ਅਤੇ ਮਤਲਬ ਛੱਬੀ ਵਗੈਰਾ ਜੀਰੀ ਜਿਹੜੀ ਆ ਉਹ ਵੀ ਖੇਤਾਂ 'ਚ ਪੱਕੀ ਖੜ੍ਹੀ ਹੈ, ਪਰ ਪ੍ਰੋਪਰ ਸਰਕਾਰ ਕੋਲ ਅਜੇ ਤੱਕ ਕੋਈ ਹੱਲ ਨਹੀਂ। bhagwant mann ਸਾਹਿਬ ਨੇ ਪਹਿਲਾਂ ਕਹਿ ਕੇ ਬਿਜਾ ਲਈ ਛੱਬੀ ਵੀ ਛੱਬੀ ਲਾਓ ਜੀ, ਛੱਬੀ ਲਾਓ, ਹੁਣ ਛੱਬੀ ਦਾ ਕੋਈ ਹੱਲ ਨਹੀਂ। ਆੜ੍ਹਤੀਆਂ ਨੂੰ ਆਪਣੇ ਲੋਕਲ ਅਸੀਂ ਏਰੀਏ 'ਚ, ਮਲੋਹ ਏਰੀਏ ਤੋਂ ਆਇਆ ਜੀ ਮੈਂ, ਲੋਕਲ ਅਸੀਂ ਆਪਣੇ ਏਰੀਏ 'ਚ ਮੰਡੀਆਂ 'ਚ ਪਤਾ ਕਰਦੇ ਹਾਂ ਵੀ ਹਾਂਜੀ ਫਸਲ ਪੱਕੀ ਖੜ੍ਹੀ ਹੈ, ਲਾਓ ਇਹਨੂੰ, ਕੋਈ ਹੱਲ ਨਹੀਂ ਜੀ। ਅੱਗੋਂ ਆੜ੍ਹਤੀਏ ਕਹਿ ਰਹੇ ਨੇ ਨਾ ਜੀ ਅਜੇ ਕੋਈ ਬੋਲੀ ਨਹੀਂ, ਕੁਛ ਨਹੀਂ, ਨਾ ਲਿਆਓ, ਨਾ ਲਿਆਓ। ਪਰ ਹੁਣ ਜਿਹੜੀ ਪੱਕੀ ਖੜ੍ਹੀ ਆ ਫਸਲ, ਜ਼ਿਮੀਂਦਾਰ ਕੋਲ ਹੱਲ ਨਹੀਂ ਕੋਈ ਵੀ ਉਹਨੂੰ ਕਿਵੇਂ ਖੇਤਾਂ 'ਚ ਰੱਖੇ, ਕੀ ਕਰੇ, ਸਮਝੋ ਬਾਹਰ ਹੋਇਆ ਪਿਆ ਜੀ ਕੰਮ। ਸਰਕਾਰਾਂ ਨੇ ਬਿਲਕੁਲ ਹੋ ਰਿਹਾ ਜੀ ਘੱਟ ਰੇਟ ਦੇ ਵਿੱਚ ਨੂੰ, ਹੁਣ ਕਰੇਗੀ ਜ਼ਿਮੀਂਦਾਰ ਕੋਲ ਹੱਲ ਨਹੀਂ ਕੋਈ।
ਘੱਟ ਰੇਟ ਤੇ ਵੇਚਣ ਨੂੰ ਮਜਬੂਰ ਹੋਣਾ ਪੈ ਰਿਹਾ।
ਛੱਬੀ ਕੀ ਰੇਟ ਵਿਕੀ ਆ ਤੈਨੂੰ ਪਤਾ ਲੱਗਾ?
ਛੱਬੀ ਪਹਿਲਾਂ ਸਾਨੂੰ ਸੁਣਨ ਚ ਆ ਰਿਹਾ ਸੀਗਾ ਜੀ ਵੀ ਵਧੀਆ ਰੇਟ ਆ, ਵੀ ਪੰਜਾਹ ਜਾਂ ਸੌ ਰੁਪਈਏ ਘਾਟੇ 'ਤੇ ਵੀ ਵਿਕੂਗੀ, ਪਰ ਅੱਜ ਆ ਕੇ ਸਾਨੂੰ ਮੌਕੇ 'ਤੇ ਪਤਾ ਲੱਗਿਆ ਵੀ ਪਰਸੋਂ ਇੱਥੇ ਸੋਲਾਂ ਸੌ ਰੁਪਈਏ ਨੂੰ ਵਿਕੀ ਹੈ। ਮੰਨ ਕੇ ਚੱਲੋ ਸੱਤ ਅੱਠ ਸੌ ਰੁਪਈਏ ਘਾਟੇ 'ਤੇ ਵਿਕ ਰਹੀ ਹੈ ਜੀਰੀ, ਸਾਢੇ ਸੱਤ ਸੌ ਰੁਪਈਆ ਘਾਟਾ ਬਣਦਾ ਜੀ। ਉਹ ਹਿਸਾਬ ਨਾਲ ਜ਼ਿਮੀਂਦਾਰ ਕਿੱਧਰ ਨੂੰ ਜਾਊਗਾ?
ਕਹਿੰਦੇ ਜੀ ਬਾਸਮਤੀ ਸੋਲਾਂ ਬਾਨਵੇਂ ਕੱਲ੍ਹ ਰਾਤ ਲੈ ਕੇ ਆਏ ਸੀ। ਪ੍ਰਬੰਧ ਤਾਂ ਜੀ ਐਡੇ ਕੋਈ ਵਧੀਆ ਨਹੀਂ ਹੈਗੇ ਮੰਡੀ ਦੇ ਵਿੱਚ, ਤੇ ਜਿਵੇਂ ਸਰਕਾਰ ਕਹਿ ਰਹੀ ਸੀ ਵੀ ਤੁਸੀਂ ਬਾਸਮਤੀ ਤੇ ਜ਼ੋਰ ਦਿਓ ਵੀ ਅਸੀਂ ਇਹਦੀ ਸਰਕਾਰੀ ਖਰੀਦ ਕਰਾਂਗੇ, ਵੀ ਸਰਕਾਰੀ ਰੇਟ ਤੇ ਚੱਕਾਂਗੇ, ਪਰ ਉਹ ਤਾਂ ਇੱਕ ਵੀ ਪਰਸੈਂਟ ਨਹੀਂ ਚੱਕ ਰਹੇ। ਸਤਾਈ ਅਠਾਈ ਸੌ ਭਾਅ ਵਿਕ ਰਿਹਾ, ਪਿਛਲੇ ਸਾਲ ਨਾਲੋਂ ਅੱਠ ਸੌ ਹਜ਼ਾਰ ਰੁਪਏ ਦਾ ਘਾਟੇ ਤੇ ਵਿਕ ਰਹੀ ਆ। ਇਹਦੇ ਵਿੱਚ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ ਜੀ। ਫਿਰ ਗੌਰਮੈਂਟ ਨੇ ਕਿਹਾ ਵੀ ਸੱਬੀ ਲਾਓ, ਇਹ ਪਾਣੀ ਦੀ ਬਚਤ ਕਰਦੀ ਆ। ਸੱਬੀ ਵੀ ਬਹੁਤ ਜ਼ਿਆਦਾ, ਹੁਣ ਕੋਈ ਸੱਬੀ ਨੂੰ ਲੈਣਾ ਹੀ ਨਹੀਂ ਚਾਹ ਰਿਹਾ। ਮੰਡੀ ਦੇ ਵਿੱਚ ਹਲੇ ਕੋਈ ਕੋਈ ਪੁਖਤਾ ਪ੍ਰਬੰਧ ਨਹੀਂ ਜੀ, ਕੋਈ ਕੁਛ ਨਹੀਂ। ਮੰਡੀ ਵਾਲੇ ਇਹ ਕਹਿ ਰਹੇ ਨੇ ਵੀ ਸਾਨੂੰ ਸਰਕਾਰ ਨੇ ਕੋਈ ਆਰਡਰ ਨਹੀਂ ਕੀਤੇ ਹਲੇ।
ਪੰਜਾਬ ਸਰਕਾਰ ਕਹਿ ਰਹੀ ਵੀ ਕਿਸਾਨ ਹਿਤੈਸ਼ੀ ਆ, ਕੀ
ਕਰਨਾ ਤਾਂ ਚਾਹੀਦਾ ਜੀ, ਪਰ ਹੁਣ ਅੱਜ ਦੇ ਟਾਈਮ 'ਚ ਤਾਂ ਇੱਕ ਪਰਸੈਂਟ ਵੀ ਨਹੀਂ ਖੜ ਰਹੀ ਜੀ, ਨਾ ਤਾਂ ਕੋਈ ਪ੍ਰਬੰਧ ਆਇਆ ਜੀ। ਹਲੇ ਕਹਿ ਰਹੇ ਨੇ ਵੀ ਦੇਖੋ, ਮੰਨ ਲਓ ਇੱਕ ਦੋ ਤਰੀਕ ਤੋਂ ਬਾਅਦ ਕਹਿ ਰਹੇ ਨੇ ਖਰੀਦ ਦਾ ਵਿੱਚ, ਕੋਈ ਪੰਜ ਤਰੀਕ ਨੂੰ ਕਹਿ ਰਿਹਾ, ਪਰ ਜਿਹੜੇ ਹਿਸਾਬ ਨਾਲ ਬੀਜ ਲਵਾਏ ਨੇ ਜੀ, ਹੁਣ ਤੱਕ ਤਾਂ ਗੌਰਮੈਂਟ ਨੂੰ ਇਹਦੀ ਖਰੀਦ ਕਰਨੀ ਸ਼ੁਰੂ ਕਰਨੀ ਚਾਹੀਦੀ ਸੀ ਵੀਹ ਤਰੀਕ ਤੋਂ।
ਦਾ ਜੀ ਬਹੁਤ ਮੁਸ਼ਕਲ ਹੈ, ਰੇਟ ਜਮੀ ਮੰਦਾ ਹੈ, ਸਤਾਈ ਅਠਾਈ ਸੌ ਤੋਂ ਵੱਧ ਨਹੀਂ ਰਹੀ ਜੀਰੀ। ਪਿਛਲੇ ਸਾਲ ਚੱਲਦੀ ਦੀ ਪੈਂਤੀ ਤੋਂ ਅਠੱਤੀ ਸੌ, ਚਾਰ ਹਜ਼ਾਰ ਤੱਕ। ਐਤਕੀ ਦੇਖੋ ਪਾਣੀ ਦੀ ਸਰਕਾਰ ਕਹਿੰਦੀ ਹੈ ਵੀ ਇਹਦੀ ਜਿਹੜੀਆਂ ਫਸਲਾਂ ਉਹ ਲਾਓ ਜਿਹੜਾ ਪਾਣੀ ਘੱਟ ਲੱਗੇ। ਅਸੀਂ ਪਾਣੀ ਘੱਟ ਕਰਕੇ ਜੀਰੀਆਂ ਜ਼ਿਆਦਾ ਤੋਂ ਜ਼ਿਆਦਾ ਬਾਸਮਤੀ ਲਾਈ ਹੈ, ਇਹਦਾ ਰੇਟ ਸਾਨੂੰ ਮਿਲ ਨਹੀਂ ਰਿਹਾ, ਬਹੁਤ ਮੰਦੇ ਹਾਲ ਚੱਲ ਰਹੇ ਨੇ ਇਹਦੇ।
ਕੀ ਮੰਗ ਕੀ ਆ? ਸਰਕਾਰਾਂ ਕਹਿੰਦੀਆਂ ਕੁਛ ਨੇ, ਕਮਾਉਂਦੀਆਂ ਕੁਛ।
ਸਰਕਾਰਾਂ ਤਾਂ ਦੇਖੋ ਕਹਿ ਤਾਂ ਸਾਨੂੰ ਦਿੰਦੀਆਂ ਨੇ, ਹੁਣ ਛੱਬੀ ਵੀ ਲਵਾਤੀ, ਛੱਬੀ ਦੀ ਖਰੀਦ ਨਹੀਂ, ਛੱਬੀ ਲੋਕਾਂ ਨੇ ਇੰਨੀ ਲਾਈ, ਛੱਬੀ ਦਾ ਇੰਨਾ ਬੁਰਾ ਹਾਲ ਹੋਊ ਐਤਕੀ, ਅਜੇ ਕੋਈ ਹਾਂ ਹੀ ਨਹੀਂ ਕਰ ਰਿਹਾ ਇਹਨੂੰ ਲੈਣ ਵਾਸਤੇ। ਸਰਕਾਰ ਤਾਂ ਕਹਿੰਦੀ ਹੈ ਛੱਬੀ ਲਾਓ, ਪਾਣੀ ਦੀ ਘੱਟ ਉਹ ਹੋਵੇ। ਹੁਣ ਬਾਸਮਤੀ ਵੀ ਘੱਟ ਲੈਂਦੀ ਆ, ਪਚਾਸੀ ਦਿਨ ਦੀ ਖੇਤੀ ਹੈ ਇਹ। ਬਾਸਮਤੀ ਸਭ ਤੋਂ ਵਧੀਆ, ਜੇ ਇਹ ਬੱਤੀ ਤੇਤੀ ਸੌ ਤੋਂ ਚੱਲੀ ਰਹੇ ਨਾ, ਇਹਦਾ ਰੇਟ ਸਭ ਤੋਂ ਜ਼ਿਆਦਾ ਫਸਲ ਵਧੀਆ ਇਹ, ਪਾਣੀ ਦੀ ਵੀ ਬਚਤ ਹੈ ਇਹਦੀ, ਸਾਰੀ ਚੀਜ਼ ਦੀ ਬਚਤ ਹੈ, ਕਿਸਾਨ ਨੂੰ ਵੀ ਬਚਤ ਹੈ, ਪ੍ਰਦੂਸ਼ਣ ਨਹੀਂ ਹੈਗਾ, ਸਾਰੀਆਂ ਚੀਜ਼ਾਂ ਨੇ ਇਹਦੇ ਵਿੱਚ, ਸਪਰੇਹਾਂ ਘੱਟ ਨੇ, ਖਰਚਾ ਕਿਸਾਨ ਦਾ ਬਹੁਤ ਘੱਟ ਹੈ ਇਹਦੇ ਵਿੱਚ, ਸਾਰੀਆਂ ਚੀਜ਼ਾਂ ਘੱਟ ਨੇ, ਰੇਟ ਰੇਟ ਹੋਣਾ ਚਾਹੀਦਾ।
ਪ੍ਰਦੂਸ਼ਣ ਨਹੀਂ ਪ੍ਰਦੂਸ਼ਣ ਨਹੀਂ ਹੈਗਾ।
ਝੋਨੇ ਦੀ ਬਹੁਤ ਜ਼ਿਆਦਾ ਸਮੱਸਿਆ ਆਊਗੀ, ਕਿਉਂਕਿ ਆੜ੍ਹਤੀਆ ਅੱਗੇ ਸ਼ੈਲਰ ਵਾਲੇ 'ਤੇ ਡਿਪੈਂਡ ਹੁੰਦਾ, ਕਿਉਂਕਿ ਇਸ ਵਾਰ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨਾਲ ਕੋਈ ਵੀ ਵਾਰਤਾਲਾਪ ਨਹੀਂ ਕੀਤੀ ਵੀ ਸਾਡੇ ਪੰਜਾਬ ਦੇ ਵਿੱਚੋਂ ਤੁਸੀਂ ਚਾਵਲ ਚੁਕਾਓ। ਚਾਵਲ ਇਸ ਟਾਈਮ ਸਾਰੇ ਗੋਦਾਮ ਫੁੱਲ ਨੇ। ਹਜੇ ਵੀ ਆਲ ਓਵਰ ਪੰਜਾਬ ਦੇ ਵਿੱਚ ਪਿਛਲੇ ਝੋਨੇ ਦੀ ਪੰਜ ਹਜ਼ਾਰ ਗੱਡੀ ਤਕਰੀਬਨ ਤਕਰੀਬਨ ਬਕਾਇਆ ਪਈ ਹੈ, ਅਤੇ ਨਵੀਂ ਫਸਲ ਲਈ ਸਾਨੂੰ ਚਾਵਲ ਲਗਾਉਣ ਲਈ ਸ਼ੈਲਰਾਂ ਵਾਲਿਆਂ ਨੂੰ ਇੱਕ ਵੀ ਗੱਡੀ ਦੀ ਸਪੇਸ ਨਹੀਂ ਹੈ। ਅਗਰ ਸਾਡੇ ਕੋਲ ਸਪੇਸ ਹੁੰਦੀ ਤਾਂ ਹੀ ਅਸੀਂ ਜੀਰੀ ਝੋਨਾ ਲਗਵਾਉਂਦੇ। ਹੁਣ ਕਿਉਂਕਿ ਸਾਡੇ ਕੋਲ ਸਪੇਸ ਹੈ ਨਹੀਂ, ਅਸੀਂ ਕੋਈ ਸਰਕਾਰ ਨਾਲ ਐਗਰੀਮੈਂਟ ਨਹੀਂ ਕਰਨਾ ਸ਼ੈਲਰ ਵਾਲੇ ਨੇ, ਅਤੇ ਕੋਈ ਜੀਰੀ ਨਹੀਂ ਲਵਾਉਣੀ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਜਾਂ ਤਾਂ ਉਹ ਸਪੇਸ ਦਾ ਸਪੇਸ ਬਣਾ ਕੇ ਦੇਵੇ ਸਾਨੂੰ, ਇੱਥੇ ਚਾਵਲ ਚੁਕਾ ਕੇ ਦੇਵੇ ਪੰਜਾਬ 'ਚੋਂ, ਤਾਂ ਅਸੀਂ ਜੀਰੀ ਲਵਾਈਏ, ਨਹੀਂ ਉਹ ਆਪਣੀਆਂ ਪਲੰਥਾਂ 'ਤੇ ਸਟੋਰ ਕਰਾ ਲਏ, ਸਾਨੂੰ ਕੀ ਇਤਰਾਜ਼ ਹੈ।
ਜੀਰੀ ਰੁਲੂਗੀ ਫਿਰ ਇਹਦਾ ਮਤਲਬ?
ਜੀਰੀ ਤਾਂ ਬਹੁਤ ਜ਼ਿਆਦਾ ਹੋਈ, ਹੁਣ ਵੀ ਰੁਲੀ ਰਹੀ ਹੈ ਜੀ ਜੀਰੀ। ਅੱਜ ਦੇ ਜੀਰੀ ਦੇ ਜਿਹੜੇ ਪਰਮਲ ਦੇ ਭਾਅ ਨੇ ਸੋਲਾਂ, ਸਤਾਰਾਂ, ਅਠਾਰਾਂ ਸੌ, ਉੱਨੀ ਸੌ ਰੁਪਏ ਤੱਕ ਭਾਅ ਨੇ। ਕਿਸਾਨਾਂ ਨੂੰ ਪੂਰਾ ਮੁੱਲ ਮਿਲ ਹੀ ਨਹੀਂ ਰਿਹਾ ਜੀ।
ਕਿਸਾਨ ਜਿਹੜੇ ਨਿਰਾਸ਼ ਨੇ ਹੁਣ, ਜਿਹੜੇ ਪੰਜਾਬ ਦੇ ਕਿਸਾਨ ਨੇ ਸਰਕਾਰ ਨੂੰ ਕੋਸ ਰਹੇ ਨੇ, ਕਿਉਂਕਿ ਉਹਨਾਂ ਨੇ bhagwant mann ਜਿਹੜੇ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਦੇ ਕਹੇ ਤੇ ਭਾਵੇਂ ਕਿ ਬਾਸਮਤੀ ਝੋਨਾ ਬੀਜ ਲਿਆ, ਲੇਕਿਨ ਸਰਕਾਰ ਵੱਲੋਂ ਹੁਣ ਕਿਸਾਨਾਂ ਦੀ ਬਾਂਹ ਨਹੀਂ ਫੜੀ ਜਾ ਰਹੀ, ਜਿਸ ਕਰਕੇ ਕਿਸਾਨ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। Sanjeev Kumar, P T C News, Nabha.